ਲਾਈਟ ਬੰਦ, ਲਾਈਟ ਬੰਦ, ਲਾਈਟ ਬੰਦ, ਲਾਈਟ। ਲਓ ਜੀ, ਚੱਲ ਦੇਖ ਲਓ, ਫੋਟੋਆਂ ਲੱਗੀਆਂ ਬੱਚਿਆਂ ਨੂੰ, ਦੇਖ ਲਓ।
ਨਹੀਂ, ਆਪ ਦੇਖ ਕੇ ਗਏ ਜੀ, ਪਹਿਲਾਂ ਚੈੱਕ ਕਰਕੇ ਜੀ, ਕੋਈ ਨਹੀਂ।
ਲਾਈਟ ਨਹੀਂ ਹੈਗੀ, ਆਹੀ ਲਾਈਟ ਹੈ ਬਾਬਾ।
ਆਹ ਦੇਖੋ ਨਾ। ਬਾਬਾ ਜੀ, ਲਾਈਟ ਤਾਂ ਜਗਾਓ ਕਿਤੋਂ।
ਲਓ ਜੀ।
ਆ ਜਾਓ ਬਾਬਾ ਜੀ, ਸਰਪੰਚ ਸਾਹਿਬ ਕਿੱਧਰ ਗਏ? ਪਿੱਛੋਂ, ਪਿੱਛੋਂ ਬਣਾ। ਆ ਜਾਓ ਬਾਬਿਓ, ਆ ਜਾਓ ਅੰਦਰ ਆਓ। ਆ ਜਾਓ ਬਾਬੇ ਗੋਰਾ ਜੀ।
ਹਾਂਜੀ, ਹਾਂਜੀ।
ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਕਿੱਧਰ ਗਏ? ਸਰਪੰਚ ਸਾਹਿਬ ਜੀ ਆ ਜਾਓ। ਕਹਿਣਾ ਗੱਦੀ ਦੀ ਪ੍ਰੋਬਲਮ ਨਾ, ਗੱਦੀ ਲੱਗਦੀ ਇੱਥੇ ਬਹਿੰਦੇ ਨਾ।
ਮਤਲਬ ਉਦਾਂ ਨਹੀਂ, ਹੁਣ ਨਹੀਂ ਹੈ ਇਹ ਬਈ।
ਉਹ ਤਾਂ ਬੈਠ ਕੇ ਸੇਵਾ ਕਰਦੇ ਨੇ, ਧੂਪ ਬੱਤੀ ਕਰਦੇ ਨੇ।
ਹੁਣ ਨਹੀਂ ਜੀ ਕਰਦੇ ਇਹ।
ਪਾਠ ਕਰਦੇ।
ਇਸ ਟਾਈਮ ਬਾਅਦ ਚੋਂ ਆਈ, ਜਦ ਹੁਣ ਮਹਾਰਾਜ ਦੇ ਸਰੂਪ ਹੋਣੇ।
ਚਲੋ ਬਾਅਦ ਜੀ ਸਾਡੇ ਜਿਹੜੇ ਮਤਲਬ ਸਾਡੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਨਾ, ਹਾਂਜੀ, ਉੱਥੇ ਹੁਕਮਨਾਮਾ ਜਾਰੀ ਹੋਇਆ ਵੀ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਨਹੀਂ ਹੋ ਸਕਦਾ।
ਠੀਕ ਹੈ ਜੀ।
ਜਿੱਥੇ ਮਤਲਬ ਏਦਾਂ ਦੀ ਮਰਿਆਦਾ ਕੋਈ ਚੱਲਦੀ ਹੋਵੇ ਦੂਸਰੀ।
ਠੀਕ ਹੈ।
ਹਨਾ?
ਠੀਕ ਹੈ ਜੀ, ਠੀਕ ਹੈ ਜੀ।
ਤੇ ਚਲੋ ਐਤਕੀ ਤਾਂ ਤੁਸੀਂ ਹੋ ਗਏ ਤੇ ਅਗਲੀ ਵਾਰੀ ਜਿਹੜਾ ਇਹ ਨਾ ਹੋਵੇ, ਇਹ ਤੁਸੀਂ ਠੀਕ ਹੈ ਜੀ, ਕੋਈ ਨਹੀਂ।
ਠੀਕ ਆ। ਕੋਈ ਨਹੀਂ।
ਕਹਿ ਕੇ ਆਪਾਂ ਬਾਬਾ ਜੀ ਲਿਖ ਲਓ ਇਹਨਾਂ ਨੂੰ। ਹਾਂਜੀ। ਜੋ ਕਹਿੰਦੇ ਆ, ਹੈ ਤਾਂ ਦੇਖੋ ਬਾਬਾ ਜੀ।
ਬਾਬਾ ਜੀ, ਦੇਖੋ ਸਾਰੇ ਹੀ ਮਹਾਰਾਜ ਦੇ ਹੀ ਹੈ ਜੀ।
ਨਹੀਂ, ਚਲੋ ਠੀਕ ਆ। ਪਤਾ ਕੀ ਹੈ, ਗੁਰਬਾਣੀ ਸਰੂਪ ਦੀ ਵੀ ਸਾਨੂੰ ਨਹੀਂ
ਬੈਠ ਕੇ ਉਹਦਾ ਪਾਠ ਪੂਜਾ, ਪਾਠ ਹੀ ਕਰਦੇ ਆ ਜੀ, ਪਾਠ।
ਕੋਈ ਨਹੀਂ, ਕੋਈ ਨਹੀਂ, ਕਹਾਂ ਨੂੰ ਪੈਦਾ।
ਨਹੀਂ ਬਾਬਾ ਜੀ, ਇੱਥੇ ਪਤਾ ਕੀ ਪੁੱਛਾਂ ਪੱਛਾਂ ਦਿੰਦੇ ਆ, ਸਾਨੂੰ ਪਤਾ ਨਾ, ਬਾਬੇ ਨੇ ਵੀਡੀਓ ਆਈ ਆ, ਉਹਨਾਂ ਦੀ ਬਣੀ ਆ, ਉਹ ਬੋਲਦੇ ਪਏ ਆ, ਪੁੱਛਾਂ ਦਿੰਦੇ ਆ। ਜਿਹੜੀ ਗੱਲ ਸਹੀ ਆ, ਉਹ ਮੰਨ ਲਓ ਠੀਕ ਆ ਜੀ, ਅੱਗੇ ਅੱਗੇ ਪਤਾ ਹੈ।
ਨਹੀਂ, ਹੁਣ ਨਹੀਂ ਜੀ, ਬਾਅਦ ਚ।
ਹਾਂ, ਵੀ ਅੱਗੇ ਤੋਂ ਬਾਅਦ ਚੋਂ ਨਹੀਂ ਹੋਣਾ ਜੀ, ਨਾ ਕਰਿਓ ਬਸ, ਠੀਕ ਆ ਜੀ।
ਬਸ, ਬਸ।
ਆ ਕਰੋ ਜੀ, ਆਜੋ ਬਾਬਾ ਜੀ, ਸਾਰੇ ਸਿੰਘ ਆਜੋ ਉੱਧਰ।
ਕੋਈ ਨਹੀਂ।
ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਹੈ ਜੀ?
ਪਥਰੇੜੀ ਜੱਟਾਂ ਜੀ।
ਪਥਰੇੜੀ ਜੱਟਾਂ। ਇੱਥੇ ਪਹੁੰਚੇ ਆ ਜੀ, ਜਿੱਥੇ ਕਿ ਇੱਥੇ ਬਾਬਾ ਵਡਭਾਗ ਸਿੰਘ ਦੀ ਥਾਂ ਵੀ ਆਪਣੀ ਗੱਦੀ ਲੱਗਦੀ ਇੱਥੇ, ਤੇ ਨਾਲ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਏ ਪਏ ਆ। ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਵੀ ਇਹੀ ਆ ਵੀ ਜਿੱਥੇ ਇਦਾਂ ਦੀ ਕੋਈ ਵਿਚਾਰਧਾਰਾ ਹੋਵੇ ਜਾਂ ਮੜ੍ਹੀ ਮਸਾਣੀ ਜਾਂ ਕਿਤੇ ਗੱਦੀ ਲੱਗਦੀ ਹੋਵੇ, ਉੱਥੇ ਅਖੰਡ ਪਾਠ ਸਾਹਿਬ ਨਹੀਂ ਹੋ ਸਕਦੇ। ਤੇ ਹੁਣ ਤਾਂ ਚਲੋ ਅਖੰਡ ਪਾਠ ਸਾਹਿਬ ਚੱਲਦੇ ਪਏ ਆ, ਅੱਗੇ ਤੋਂ ਅਸੀਂ ਆਪਾਂ ਬੇਨਤੀ ਕਰਦੇ, ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਖੜੇ ਆ, ਸਾਰੇ ਇੱਥੇ ਸੰਗਤ ਖੜੀ ਆ, ਵੀ ਅਗਲੀ ਵਾਰੀ ਜਿਹੜੀ ਇਹ ਮਰਿਆਦਾ ਆ, ਇਹਨੂੰ ਚੱਕ ਕੇ ਤਾਂ ਫੇਰ ਸ੍ਰੀ ਅਖੰਡ ਪਾਠ ਸਾਹਿਬ ਤੁਸੀਂ ਆਰੰਭ ਕਰਾਉਣੇ ਆ, ਏਦਾਂ ਬਿਲਕੁਲ ਨਹੀਂ ਕਰਾਉਣੇ ਤੁਸੀਂ। ਠੀਕ ਆ ਜੀ? ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੱਜਣ ਨੇ ਸਾਡੇ ਨੇ ਦੱਸਿਆ ਤੇ ਇਹੀ ਕੁਛ ਆ, ਅਸੀਂ ਜੋ ਵੀ ਇਹਨਾਂ ਦੇ ਨਾਲ ਹੀ ਆ, ਜਿੱਦਾਂ ਦੀ ਵੀਰ ਦੀ ਸਲਾਹ ਆ, ਸਾਰੀ ਫੌਜ ਦੀ ਇਦਾਂ ਹੀ ਸਲਾਹ ਆ ਵੀ ਜਿਹੜਾ ਕੁਛ ਹੋ ਗਿਆ ਪਹਿਲਾਂ, ਹੁਣ ਗਾਂਹ ਵਾਸਤੇ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਤੇ ਕੁਝ ਨਹੀਂ ਹੈਗਾ। ਅਸੀਂ ਸਾਰੇ ਜਿਹੜੇ ਆ ਸਿੱਖ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਚਾਹੀਦਾ। ਇਹਨਾਂ ਨੂੰ ਜਿਹੜੀ ਗੱਦੀ ਜਿੱਥੇ ਬਾਬਾ ਵਡਭਾਗ ਸਿੰਘ ਦੀ ਨਹੀਂ ਲੱਗਣੀ ਚਾਹੀਦੀ। ਅਸੀਂ ਇੰਨੀ ਬੇਨਤੀ ਕਰਦੇ ਹਾਂ ਜੀ, ਅੱਗੇ ਤੋਂ ਇਸ ਤਰ੍ਹਾਂ ਦਾ ਨਾ ਹੋਵੇ।
ਨਾ ਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਆਪਾਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨਣਾ ਜੋ।
ਹਾਂ, ਹੋਰ ਨਹੀਂ ਕਿਸੇ ਨੂੰ ਮੰਨਦੇ।
ਠੀਕ ਹੈ।
ਠੀਕ ਆ ਜੀ, ਚਲੋ ਆ ਜਾਓ।
ਕਰ ਲਓ ਵੀਡੀਓ।
ਚਲੋ ਆ ਜਾਓ ਬਾਬਾ ਜੀ। ਚਲੋ ਬਾਬੇ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਪਥਰੇੜੀ ਜੱਟਾਂ, ਜ਼ਿਲ੍ਹਾ ਰੋਪੜ, ਜਿੱਥੇ ਕਿ ਸਾਨੂੰ ਇੱਕ ਵੀਡੀਓ ਰਾਹੀਂ ਇੱਥੇ ਪਤਾ ਲੱਗਾ ਸੀਗਾ ਕਿ ਇੱਥੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਮਾਨ ਹੋਏ ਆ ਤੇ ਅਖੰਡ ਪਾਠ ਚੱਲ ਰਿਹਾ ਤੇ ਲਾਗੇ ਜਿਹੜੀ ਗੱਦੀ ਲੱਗੀ ਆ ਤੇ ਬਾਬਾ ਜਿਹੜੀ ਪੁੱਛ ਦੇ ਰਿਹਾ। ਪਰ ਆਪਾਂ ਜਦੋਂ ਦੇਖਿਆ ਇੱਥੇ ਗੱਦੀ ਲੱਗੀ ਸੀ, ਪਰ ਬਾਬਾ ਜੀ ਕੋਈ ਵੀ ਹੈ ਨਹੀਂ ਸੀ ਅੰਦਰ, ਖਾਲੀ ਸੀਗਾ, ਪਰ ਅਖੰਡ ਪਾਠ ਸਾਹਿਬ ਚੱਲਦੇ ਪਏ ਸੀ। ਤੇ ਸਾਡੀ ਸਾਰੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਸਾਰੇ ਇੱਥੇ ਬੈਠੇ ਆ ਤੇ ਸਾਡਾ ਆਪਸ ਵਿੱਚ ਜਿਹੜਾ ਇੱਥੇ ਹੋਇਆ ਆ ਸਾਰਾ ਆਪਸ ਵਿੱਚ ਫੈਸਲਾ ਕਿ ਅਗਲੀ ਵਾਰੀ ਜੇ ਅਖੰਡ ਪਾਠ ਸਾਹਿਬ ਕਰਾਉਣੇ ਆ ਆਪਾਂ, ਸਾਰੀ ਮਰਿਆਦਾ ਪੂਰੀ ਹੋਊਗੀ ਤੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਹੈਗੀ ਹੈ ਆਗਿਆ ਲੈ ਕੇ ਫੇਰ ਕਰਾਵਾਂਗੇ ਆਪਾਂ ਅਖੰਡ ਪਾਠ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਠੀਕ ਹੈ ਜੀ ਬਾਬਾ ਜੀ? ਠੀਕ ਹੈ। ਬੋਲੇ ਸੋ ਨਿਹਾਲ। ਇੱਕ ਫੋਟੋ ਕਰ ਦਿਓ ਭਾਜੀ ਅੱਧੀ।